ਵਰਲਡ ਵਾਰ ਦੇ ਮੁੱਕਣ ਤੋਂ ਬਾਅਦ ਅੰਗਰੇਜ਼ ਇਸ ਕਦਰ ਡਰ ਗਏ ਸੀ ਕਿ ਕਿਤੇ ਬਾਕੀ ਦੇਸ਼ਾਂ ਦੇ ਕਬਜ਼ੇ ਦੇ ਚੱਕਰ ਵਿੱਚ ਇੰਗਲੈਂਡ ਹੀ ਨਾ ਹੱਥੋਂ ਗਵਾ ਬਹੀਏ। ਉਹਨਾਂ ਭਾਰਤ ਛੱਡਣ ਦਾ ਫੈਸਲਾ ਕਰ ਲਿਆ, ਪਰ ਏਸ਼ੀਆ ਵਿੱਚ ਸਭ ਤੋਂ ਵੱਡੀਆਂ ਦੋਵਾਂ ਬੰਦਰਗਾਹਾਂ ਮੁੰਬਈ ਅਤੇ ਕਰਾਚੀ ਵਾਲਾ ਦੇਸ਼ ਭਾਰਤ ਪੂਰੀ ਦੁਨੀਆ ਨੂੰ ਕੰਟਰੋਲ ਕਰ ਸਕਦਾ ਸੀ। ਪਹਿਲਾਂ ਤੋਂ ਵੱਖਰੇ ਦੇਸ਼ ਦੀ ਚੱਲਦੀ ਮੰਗ ਨੂੰ ਹੋਰ ਹਵਾ ਦੇ ਦਿੱਤੀ ਗਈ। ਕਲਕੱਤੇ ਤੋਂ ਸ਼ੁਰੂ ਹੋਈ ਵੱਢ ਟੁੱਕ ਦੀ ਅੱਗ ਯੂਪੀ ਹੁੰਦੀ ਹੋਈ ਪੰਜਾਬ ਦੇ ਪਿੰਡਾਂ ਵਿੱਚ ਆ ਪਹੁੰਚੀ। ਹਿੰਦੂ ਸਿੱਖ ਮੁਸਲਮਾਨਾਂ ਦੇ ਤੇ ਮੁਸਲਮਾਨ ਹਿੰਦੂ ਸਿੱਖਾਂ ਦੇ ਬੈਰੀ ਬਣ ਗਏ। ਇੱਕ ਦੂਜੇ ਦੇ ਘਰਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਟੋਲੀਆਂ ਇਕੱਠੀਆਂ ਹੋ ਕੇ ਰਾਤ ਨੂੰ ਇੱਕ ਦੂਜੇ ਦੇ ਘਰ ਘੇਰ ਲੈਂਦੀਆਂ, ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਮਾਰ ਦਿੱਤਾ ਜਾਂਦਾ। ਪਰ ਹਾਲੇ ਤੱਕ ਅਰਜਨ ਸਿਉਂ ਦੇ ਪਿੰਡ ਸੁੱਖ ਸਾਂਦ ਸੀ, ਕੋਈ ਵੀ ਐਸੀ ਮਾੜੀ ਘਟਨਾ ਨਹੀਂ ਸੀ ਵਾਪਰੀ। ਸਵੇਰ ਦਾ ਕੋਈ 3:30 ਵਜੇ ਦਾ ਵਕਤ ਸੀ। ਫਾਤਮਾ ਉੱਠੀ ਤੇ ਦੋਵੇਂ ਹੱਥਾਂ ਦੀਆਂ ਤਲੀਆਂ ਜੋੜ ਅੱਲ੍ਹਾ ਦਾ ਸ਼ੁਕਰਾਨਾ ਕੀਤਾ। ਨਸੀਰਾਂ ਹਾਲੇ ਮੰਜੇ 'ਤੇ ਸੁੱਤੀ ਪਈ ਸੀ। ਉਹ ਉਦੋਂ ਮਸਾਂ ਕੁ ਸਾਲ ਦੀ ਹੀ ਸੀ। ਫਾਤਮਾ ਨੇ ਉਹਦਾ ਮੱਥਾ ਚੁੰਮਿਆ। ਉਹ ਮੁੱਠੀਆਂ ਮੀਚ ਕੇ ਸੁੱਤੀ ਹੋਈ ਸੀ, ਜਿਵੇਂ ਕਹਿ ਰਹੀ ਹੋਵੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ। ਫਾਤਮਾ ਨੇ ਮੱਖੀਆਂ ਬੈਠਣ ਤੋਂ ਉਹਦੇ ਉੱਪਰ ਚੁੰਨੀ ਦੇ ਦਿੱਤੀ। ਫੇਰ ਉਹਨੇ ਵਿਹੜੇ ਵਿੱਚੋਂ 1 ਲੀਟਰ ਚੁੱਕਿਆ, ਬਾਹਰ ਖੇਤਾਂ ਵੱਲ ਨੂੰ ਤੁਰ ਪਈ। ਬਾਹਰ ਬਾਹਰ ਬਣੇ ਪਿੰਡ ਦੇ ਟੋਭੇ ਤੋਂ ਉਹਨੇ ਲੀਟਰ ਪਾਣੀ ਦਾ ਭਰਿਆ ਤੇ ਰੋਹੀਆਂ ਵੱਲ ਹੋ ਤੁਰੀ, ਸਵੇਰ ਦੀ ਕਿਰਿਆ ਸੋਧਣ ਵਾਸਤੇ। ਹਾਲੇ ਉਹ ਥੋੜ੍ਹੀ ਹੀ ਦੂਰ ਗਈ ਸੀ ਕਿ ਦੋ ਮਜ਼ਬੂਤ ਬਾਹਾਂ ਨੇ ਉਸ ਨੂੰ ਜਕੜ ਲਿਆ, ਇੱਕ ਹੱਥ ਨਾਲ ਉਸ ਦਾ ਮੂੰਹ ਘੁੱਟ ਲਿਆ। ਇੰਨੇ ਨੂੰ ਹਨੇਰੇ ਵਿੱਚੋਂ ਦੋ ਪਰਛਾਵੇਂ ਪਹਾੜੀ ਕਿੱਕਰਾਂ ਓਹਲਿਓਂ ਨਿਕਲ ਆਏ, ਜੋ ਫਾਤਮਾ ਨੂੰ ਚੱਕ ਟਿੱਬਿਆਂ ਦੇ ਖੜ੍ਹੇ ਸੜ ਬਚੇੜਾਂ ਦੀ ਚਿੜੀ ਵਿੱਚ ਲੈ ਗਏ। ਮੂੰਹ ਹਨੇਰਾ ਸੀ, ਆਸਮਾਨ 'ਤੇ ਤਾਰੇ ਹਲੇ ਉਸੇ ਤਰ੍ਹਾਂ ਖੜ੍ਹੇ ਸਨ। ਫਾਤਮਾ ਦੇ ਪੈਰੀਂ ਪਾਈ ਜੁੱਤੀ ਵੀ ਉੱਥੇ ਹੀ ਡਿੱਗ ਪਈ। ਫਾਤਮਾ ਨੇ ਹੱਥ ਜੋੜੇ, ਅੱਲ੍ਹਾ ਦਾ ਵਾਸਤਾ, ਮੈਨੂੰ ਛੱਡ ਦਿਓ, ਘਰ ਮੇਰੀ ਮਾਸੂਮ ਧੀ ਉਡੀਕਦੀ ਆ। ਉਹਨਾਂ ਵਿੱਚੋਂ ਇੱਕ ਬੋਲਿਆ, ਬਾਈ ਕਰਵਾ ਦੇਵਾਂ ਇਹਦਾ ਅੱਲਾ ਅੱਲਾ, ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਨਾਲ ਕੀ ਕੁਝ ਕੀਤਾ ਹੈ, ਮੇਰੇ ਅੰਦਰ ਭਾਂਬੜ ਮੱਚਦੇ ਪਏ ਆ। ਕਹਿੰਦੇ ਆ ਸਾਲਿਆਂ ਨੇ ਲਾਸ਼ਾਂ ਦੇ ਨਾਲ ਭਰ ਕੇ ਰੇਲ ਗੱਡੀ ਭੇਜੀ ਆ, ਬੰਗਲੇ ਆਲੇ ਪਾਸਿਓਂ ਆਈ ਆ ਕਹਿੰਦੇ। ਪਲਾਂ ਵਿੱਚ ਹੀ ਇੱਕ ਮਾਸੂਮ ਦੀ ਧੀ ਮਾਂ ਨੂੰ ਮਿੱਟੀ ਵਿੱਚ ਮਧੋਲ ਦਿੱਤਾ ਗਿਆ, ਜਿਵੇਂ ਕੋਈ ਮਾਲੀ ਕਿਸੇ ਕੰਡਾ ਵੱਜਣ ਉੱਤੇ ਟਾਹਣੀ ਦੇ ਨਾਲ ਗੁੱਸੇ ਹੋ ਕੇ ਉਸ ਟਾਹਣੀ 'ਤੇ ਲੱਗਿਆ ਫੁੱਲ ਤੋੜ ਕੇ ਪੈਰਾਂ ਹੇਠ ਮਸਲ ਦਿੰਦਾ ਹੈ, ਜਿਵੇਂ ਕੋਈ ਸ਼ਿਕਾਰੀ ਆਪਣੇ ਬੱਚਿਆਂ ਲਈ ਖਾਣੇ ਦੀ ਭਾਲ ਵਿੱਚ ਨਿਕਲੀ ਕਿਸੇ ਹਿਰਨੀ ਦਾ ਢਿੱਡ ਚੀਰ ਵੱਢ ਸੁੱਟਦਾ ਹੈ, ਬਿਨਾਂ ਇਹ ਸੋਚੇ ਕਿ ਇਹਦੇ ਬੱਚੇ ਇਹਨੂੰ ਉਡੀਕਦੇ ਹੋਣਗੇ। ਫਿਰ ਉਹ ਜਾਣ ਦੇ ਲਈ ਤਿਆਰ ਹੋ ਗਏ। ਫਾਤਮਾ ਦੇ ਬੁੱਲ੍ਹ ਵਿੱਚੋਂ ਖੂਨ ਵਗ ਰਿਹਾ ਸੀ। ਵਾਲ ਖੁੱਲ੍ਹ ਉਹਨਾਂ ਵਿੱਚ ਭੱਖੜਾ ਤੇ ਰੇਤਾ ਭਰ ਗਿਆ ਸੀ। ਉਹ ਭਰੀਆਂ ਅੱਖਾਂ ਨਾਲ ਅਸਮਾਨ ਵੱਲ ਵੇਖ ਰਹੀ ਸੀ। ਦੋਵਾਂ ਅੱਖਾਂ ਵਿੱਚੋਂ ਹੰਝੂ ਵਗ ਕੇ ਕੰਨਾਂ ਕੋਲ ਦੀ ਹੁੰਦੇ ਹੋਏ ਠੰਡੀ ਰੇਤ 'ਤੇ ਡਿੱਗ ਰਹੇ ਸਨ।
ਉਹ ਮਰਿਆਂ ਵਾਂਗ ਜ਼ਮੀਨ 'ਤੇ ਪਈ ਸੀ। ਵਰ੍ਹਿਆਂ ਤੋਂ ਸੰਭਾਲੀ ਇੱਜ਼ਤ ਮਿੱਟੀ ਵਿੱਚ ਮਿਲ ਗਈ ਸੀ। ਆਜ਼ਾਦੀ ਦੀ ਕੀਮਤ ਚੁਕਾਉਣ ਵਾਲੀਆਂ ਧੀਆਂ ਭੈਣਾਂ ਵਿੱਚ ਇੱਕ ਨਾਂ ਹੋਰ ਦਰਜ ਹੋ ਗਿਆ ਸੀ। ਉਸ ਦੀਆਂ ਅੱਖਾਂ ਸਾਹਮਣੇ ਘਰ ਮੰਜੇ 'ਤੇ ਸੁੱਤੀ ਪਈ ਉਸ ਦੀ ਧੀ ਨਸੀਰਾਂ ਆਈ। ਉਹ ਤਿੰਨੇ ਵੀ ਫਾਤਮਾ ਨੂੰ ਨੋਚਣ ਤੋਂ ਬਾਅਦ ਤੁਰ ਪਏ। ਫਾਤਮਾ ਉੱਠੀ। ਉਹ ਹਾਲੇ ਅੱਧਾ ਕਿੱਲਾ ਵੀ ਨਹੀਂ ਗਈ ਸੀ, ਉਹਨਾਂ ਤਿੰਨਾਂ ਵਿੱਚੋਂ ਇੱਕ ਜਣਾ ਭੱਜਦਾ ਹੋਇਆ ਆਇਆ ਤੇ ਇੱਕ ਬਰਛਾ ਫਾਤਮਾ ਦੇ ਢਿੱਡ ਵਿੱਚ ਖੁਭੋ ਦਿੱਤਾ ਤੇ ਨਾਲ ਹੀ ਬਰਛੇ ਨੂੰ ਦੋ ਤਿੰਨ ਵੱਟੇ ਦੇ ਦਿੱਤੇ ਤੇ ਫੇਰ ਓਨੀਂ ਪੈਰੀਂ ਵਾਪਸ ਭੱਜ ਗਿਆ। ਫਾਤਮਾ ਦਰਦ ਨਾਲ ਕਰਾਹ ਉੱਠੀ, ਪਰ ਜਾਨ ਵੀ ਇੱਕਦਮ ਕਿੱਥੇ ਨਿਕਲਦੀ ਆ, ਟਾਈਮ ਤਾਂ ਲਾਉਂਦੀ ਆ। ਫਾਤਮਾ ਜ਼ਮੀਨ 'ਤੇ ਡਿੱਗ ਪਈ, ਹੱਥ ਪੈਰ ਮਾਰਦੀ ਰਹੀ। ਬਰਛੇ ਨੂੰ ਖਿੱਚ ਕੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਵੱਟੇ ਦੇਣ ਕਰਕੇ ਨਾੜਾਂ ਬਰਛੇ ਨਾਲ ਲਪੇਟੀਆਂ ਗਈਆਂ ਸਨ। ਉਹਦੇ ਪੈਰ ਮਾਰਨ ਕਰਕੇ ਕਿੰਨਾ ਰੇਤਾ ਉਹਦੀਆਂ ਅੱਡੀਆਂ ਦੀ ਰਗੜ ਕਰਕੇ ਇਕੱਠਾ ਹੋ ਗਿਆ, ਉੱਥੇ ਟੋਏ ਪੈ ਗਏ। ਦਰਦ ਰੋਕਣ ਲਈ ਉਹਨੇ ਕੋਲੇ ਖੜ੍ਹੇ ਅੜੀਅਲ ਘਾਹ ਨੂੰ ਮੁੱਠੀਆਂ ਵਿੱਚ ਭਰ ਲਿਆ। ਮੁੱਠੀਆਂ ਪੂਰੀ ਤਰ੍ਹਾਂ ਘੁੱਟ ਲਈਆਂ। ਅੱਖਾਂ ਬੰਦ ਕਰ ਬੁੱਲ੍ਹ ਅੰਦਰ ਨੂੰ ਮੋੜ ਉਹਨੇ ਉੱਠਦੀ ਚੀਸ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਹਲਕੀ ਚੀਖ ਦੇ ਨਾਲ ਮੂੰਹ ਫੇਰ ਖੁੱਲ੍ਹ ਗਿਆ। ਸਾਰਾ ਸਾਹ ਉਹਨੇ ਮੂੰਹ ਰਾਹੀਂ ਬਾਹਰ ਕੱਢ ਦਿੱਤਾ ਤੇ ਹੱਥਾਂ ਵਿੱਚ ਫੜਿਆ ਘਾਹ ਜੜ੍ਹਾਂ ਤੋਂ ਮੁੱਠੀਆਂ ਵਿੱਚ ਖਿੱਚ ਲਿਆ। ਪਰ ਮਾਂ ਵਿੱਚ ਇੱਕ ਮਮਤਾ ਹੁੰਦੀ ਆ, ਕਹਿੰਦੇ ਜੋ ਮਰ ਕੇ ਵੀ ਨਹੀਂ ਮਰਦੀ। ਸ਼ਾਇਦ ਨਸੀਰਾਂ ਕਰਕੇ ਹਾਲੇ ਸਾਹ ਚੱਲ ਰਹੇ ਸਨ ਫਾਤਮਾ ਦੇ। ਇੱਕ ਵਾਰ ਉਹ ਫੇਰ ਉੱਠੀ। ਉਹਨੇ ਇੱਕ ਹੱਥ ਦੇ ਨਾਲ ਢਿੱਡ ਨੂੰ ਫੜ ਲਿਆ ਤੇ ਉਹ ਪੈਰ ਘੜੀਸਦੀ ਤੁਰਨ ਲੱਗੀ। ਕਈ ਕਿੱਕਰਾਂ ਦੀਆਂ ਸੂਲਾਂ ਉਸਦੇ ਪੈਰ ਵਿੰਨ੍ਹ ਗਈਆਂ, ਪੈਰਾਂ ਵਿੱਚੋਂ ਲਹੂ ਵਗ ਆਇਆ। ਪਰ ਇੱਕ ਧੀ ਦੀ ਮਮਤਾ ਅੱਗੇ ਉਹ ਹਰ ਦਰਦ ਝੱਲਦੀ ਤੁਰੀ ਜਾ ਰਹੀ ਸੀ। ਪਿੰਡ ਵੜਦਿਆਂ ਫਿਰਨੀ 'ਤੇ ਪਹਿਲਾ ਘਰ ਅਰਜਨ ਸਿਉਂ ਦਾ ਸੀ। ਅਰਜਨ ਦੇ ਪਿਛਲੇ ਪਾਸੇ ਫਾਤਮਾ ਦਾ ਕੋਠਾ ਲੱਗਦਾ ਸੀ। ਫਾਤਮਾ ਜ਼ੋਰ ਨਾਲ ਅਰਜੁਨ ਦੇ ਬੂਹੇ ਵਿੱਚ ਜਾ ਵੱਜੀ, ਜਿਸ ਨਾਲ ਬੂਹੇ ਵਿੱਚ ਫਸਾਈ ਲੱਕੜ ਟੁੱਟ ਗਈ ਤੇ ਉਹ ਵਿਹੜੇ ਵਿੱਚ ਆਣ ਡਿੱਗੀ। ਉਸ ਦੇ ਪੈਰ ਖੂਨ ਦੇ ਨਾਲ ਲੱਥ-ਪੱਥ ਸਨ ਤੇ ਢਿੱਡ ਵਿੱਚ ਖੁੱਭੀ ਬਰਛੀ ਦਾ ਦਰਦ ਉਸ ਦੀ ਜਾਨ ਕੱਢ ਰਿਹਾ ਸੀ। ਇਹ ਉਹੀ ਦਿਨ ਸੀ ਜਦੋਂ ਸਾਲ ਕੁ ਦੀ ਨਸੀਰਾਂ ਨੂੰ ਫਾਤਮਾ ਨੇ ਬਚਨ ਕੌਰ ਦੀ ਝੋਲੀ ਪਾਇਆ ਸੀ ਤੇ ਕਿਹਾ, ਭੈਣੇ, ਧੀ ਬਣਾ ਕੇ ਪਾਲ ਲਵੀਂ, ਇਹਦਾ ਵਿਆਹ ਆਪਣੇ ਹੱਥੀਂ ਚਾਵਾਂ ਨਾਲ ਕਰੀਂ। ਜਦੋਂ ਕਦੇ ਆਪਣੇ ਬੱਚਿਆਂ ਨਾਲ ਪਿੰਡ ਆਇਆ ਕਰੀਂ, ਲੋਕਾਂ ਆਖਿਆ ਕਰਨਾ, ਇਹ ਤਾਂ ਫਾਤਮਾ ਦੇ ਦੋਹਤੇ ਦੋਹਤੀਆਂ ਨੇ। ਭਾਈ ਬੱਸ ਭੈਣੇ, ਮੇਰੇ ਘਰ ਦਾ ਦੀਵਾ ਨਾ ਬੁਝਣ ਦੇਵੀਂ। ਇੱਕ ਮੁਸਕਾਨ ਉਹਦੇ ਬੁੱਲ੍ਹਾਂ 'ਤੇ ਆਈ ਤੇ ਉਹ ਦੁਨੀਆ ਤੋਂ ਚਲੀ ਗਈ। ਉਸ ਦਿਨ ਨਸੀਰਾਂ ਦੀ ਮਾਂ ਬਚਨ ਕੌਰ ਬਣ ਗਈ।
ਬੇਬੇ, ਹੁਣ ਇਹ ਆਪਣੇ ਕੋਲ ਰਹੂਗੀ? ਅਰਜਨ ਦੇ ਅੰਦਰੋਂ ਇਹ ਬੋਲ ਖੁਸ਼ੀ ਦੇ ਨਾਲ ਨਿਕਲੇ ਸੀ, ਕਿਉਂਕਿ ਨਿਆਣਾ ਸੀ 10 ਕੁ ਸਾਲ ਦਾ। ਉਹਨੂੰ ਪਤਾ ਨਹੀਂ ਸੀ ਕਿ ਉਹ ਮਾਸੂਮ ਤਾਂ ਹਾਲਾਤਾਂ ਨੇ ਉਸਦੀ ਮਾਂ ਦੀ ਝੋਲੀ ਪਾ ਦਿੱਤੀ ਸੀ। ਬੇਬੇ, ਮੈਂ ਤਾਂ ਨਸੀਰਾਂ ਨੂੰ ਗੁੱਡੀ ਕਿਹਾ ਕਰੂੰ। ਗਾਂ ਦੇਖ, ਜਮਾਂ ਗੁੱਡੀ ਵਰਗੀ ਆ ਬੇਬੇ ਇਹ ਤਾਂ। ਅੱਖਾਂ ਦੇਖ ਬੇਬੇ, ਜਿਵੇਂ ਕੋਈ ਰਬੜ ਦੀ ਗੁੱਡੀ ਹੁੰਦੀ ਆ। ਅਰਜਨ ਨਸੀਰਾਂ ਦਾ ਮੱਥਾ ਚੁੰਮਦਾ ਹੋਇਆ ਬੋਲਿਆ, ਪੁੱਤ, ਅੱਜ ਤੋਂ ਇਹ ਤੇਰੀ ਨਿੱਕੀ ਭੈਣ ਆ। ਬਸ ਮੇਰੇ ਫਾਤਮਾ ਦੇ ਨਾਲ ਕੀਤੇ ਕੌਲ ਦੀ ਲਾਜ ਰੱਖ ਲਵੀਂ ਮੇਰੇ ਬੱਚੜੇ। ਬਚਨ ਕੌਰ ਅਰਜਨ ਦੇ ਸਿਰ ਤੇ ਹੱਥ ਧਰਦੀ ਭਰੀਆਂ ਅੱਖਾਂ ਨਾਲ ਬੋਲੀ, ਕਿਉਂਕਿ ਬਚਨ ਕੌਰ ਨੇ ਫਾਤਮਾ ਦੇ ਨਾਲ ਵਾਅਦਾ ਕਰ ਲਿਆ ਸੀ ਤੇ ਤੇਰਾ ਦੀਵਾ ਕਦੇ ਬੁਝਣ ਨਹੀਂ ਦਿੰਦੀ ਫਾਤਮਾ, ਅੱਜ ਤੋਂ ਨਸੀਰਾ ਸਾਡੀ ਹੋਈ। ਬਚਨ ਕੌਰ ਕੌਲੀ ਦੇ ਵਿੱਚ ਦੁੱਧ ਪਾ ਕੇ ਰੂੰ ਦੀ ਬੱਤੀ ਵੱਟ ਕੇ ਦੁੱਧ ਵਿੱਚ ਭਿਉਂ ਕੇ ਨਸੀਰਾਂ ਦੇ ਬੁੱਲ੍ਹਾਂ ਨੂੰ ਲਾ ਦਿੰਦੀ। ਉਹ ਮਾਸੂਮ ਉਸ ਬੱਤੀ ਨੂੰ ਉਵੇਂ ਚੁੰਘਣ ਲੱਗਦੀ ਜਿਵੇਂ ਕੋਈ ਮਾਸੂਮ ਬੱਚਾ ਆਪਣੀ ਮਾਂ ਦਾ ਦੁੱਧ ਚੁੰਘਦਾ ਹੋਵੇ। ਅਰਜੁਨ ਤਾਂ ਉਹਨੂੰ ਕੰਧੇੜੇ ਚੁੱਕ ਕੇ ਇੱਧਰ ਉੱਧਰ ਵਿਹੜੇ ਭੱਜਦਾ ਰਹਿੰਦਾ। ਉਹ ਮਾਸੂਮ ਜਿੰਦ ਖਿੜ-ਖਿੜ ਹੱਸਦੀ ਰਹਿੰਦੀ। ਬਚਨ ਕੌਰ ਉਹਦੇ ਤੇ ਅਰਜਨ ਦੇ ਵਿੱਚ ਕੋਈ ਫਰਕ ਨਾ ਕਰਦੀ, ਪਰ ਅਰਜਨ ਸਿਉਂ ਦੇ ਚਾਚੇ ਮੰਗਲ ਸਿਉਂ ਨੂੰ ਉਹ ਵਿਓ ਵਰਗੀ ਲੱਗਦੀ ਸੀ। ਜਦੋਂ ਕਦੇ ਅਰਜਨ ਡੰਗਰਾਂ ਵਾਲੇ ਬਾੜੇ ਆਪਣੇ ਚਾਚੇ ਨੂੰ ਰੋਟੀ ਫੜਾਉਣ ਜਾਂਦਾ, ਜੇ ਕਿਤੇ ਉਹ ਗਲਤੀ ਨਾਲ ਨਸੀਰਾਂ ਨੂੰ ਚੁੱਕ ਕੇ ਨਾਲ ਲੈ ਜਾਂਦਾ ਤਾਂ ਮੰਗਲ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ। ਉਹ ਗੁੱਸੇ ਵਿੱਚ ਬੋਲਦਾ, ਗੱਲ ਸੁਣ ਓਏ ਅਰਜਣਾ, ਮੇਰੇ ਕੋਲ ਆਉਣਾ ਹੁੰਦਾ ਆ ਮੂਸਲੀ ਨੂੰ ਨਾਲ ਨਾ ਲਿਆਇਆ ਕਰ, ਆ ਕੜਮੀ ਨੂੰ। ਜੇ ਜੰਮਦੀ ਆਪਦਾ ਪਿਓ ਖਾ ਗਈ ਸ਼ੇਰ ਆਪਦੀ, ਫੇਰ ਆਪਦੀ ਮਾਂ ਨੂੰ ਵੀ। ਆਪਣੇ ਘਰੇ ਹੀ ਇਹਦੀ ਮਾਂ ਫਾਤਮਾ ਦਾ ਸਭ ਤੋਂ ਵੱਧ ਆਉਣਾ ਜਾਣਾ ਸੀ। ਮੈਨੂੰ ਲੱਗਦਾ ਬਾਈ ਵੀ ਇਹਦੀ ਮਾਂ ਦੇ ਕੜਮੇ ਪੈਰਾਂ ਕਰਕੇ ਹੀ ਫੌਜ ਵਿੱਚੋਂ ਵਾਪਸ ਨਹੀਂ ਮੁੜਿਆ। ਇਹ ਮੰਗਲ ਦਾ ਇਸ਼ਾਰਾ ਅਰਜਨ ਸਿੰਘ ਦੇ ਪਿਓ ਵੱਲ ਹੁੰਦਾ ਹੈ, ਜੋ ਦੂਜੀ ਸੰਸਾਰ ਜੰਗ ਲੜਨ ਗਿਆ, ਫੇਰ ਕਦੇ ਘਰ ਨਹੀਂ ਸੀ ਪਰਤਿਆ। ਪਤਾ ਨਹੀਂ ਕੀ ਬੀਤੀ ਸੀ ਉਸ ਨਾਲ। ਨਾਲੇ ਆਪਣੀ ਮਾਂ ਨੂੰ ਵੀ ਕਹਿ ਦੀਂ, ਇਸ ਮੁਸਲੀ ਦਾ ਬਾਹਲਾ ਹੇਜ ਕਰਨ ਦੀ ਲੋੜ ਨਹੀਂ, ਇਹ ਨਹੀਂ ਸਕੇ ਹੁੰਦੇ ਕਿਸੇ ਦੇ। ਮੈਂ ਤਾਂ ਕਹਿਣਾ ਭਾਬੀ ਨੂੰ ਇੱਕ ਦਿਨ ਫੀਮ ਦੇ ਕੇ ਮੁਕਾ ਇਹਦਾ ਜੱਬ। ਅਰਜਨ ਨੂੰ ਕੁਝ ਸਮਝ ਨਾ ਲੱਗਦੀ ਉਹਦੇ ਚਾਚੇ ਨੂੰ ਨਸੀਰਾ ਤੋਂ ਇੰਨੀ ਨਫ਼ਰਤ ਕਿਉਂ ਸੀ, ਪਰ ਬਚਨ ਕੌਰ ਤੋਂ ਝੇਪ ਜਿਹੀ ਮੰਨਦਾ ਸੀ ਮੰਗਲ ਸਿਉਂ, ਇਸ ਲਈ ਉਹ ਘਰ ਨਹੀਂ ਸੀ ਆਉਂਦਾ। ਬਚਨ ਕੌਰ ਨੂੰ ਸਿੱਧੀ ਕੋਈ ਗੱਲ ਨਹੀਂ ਸੀ ਕਹਿੰਦਾ। ਬਚਨ ਕੌਰ ਅਰਜਨ ਨੂੰ ਤੇ ਨਸੀਰਾ ਨੂੰ ਦੇਸੀ ਘਿਓ ਪਾ ਕੇ ਚੂਰੀ ਕੁੱਟ ਕੇ ਦਿੰਦੀ। ਵਕਤ ਦੇ ਚੱਲਦਿਆਂ ਨਸੀਰਾ 4 ਕੁ ਸਾਲ ਦੀ ਹੋ ਗਈ ਸੀ। ਜਮਾਂ ਆਪਣੀ ਮਾਂ ਤੇ ਗਈ ਸੀ, ਮੋਟੀਆਂ ਅੱਖਾਂ, ਗੋਰਾ ਰੰਗ, ਭਾਰੇ ਕਾਲੇ ਵਾਲ, ਪਰ ਹਲੇ ਉਹਨੇ ਬੋਲਣਾ ਨਹੀਂ ਸੀ ਸਿੱਖਿਆ। ਨਹੀਂ ਤਾਂ 2-3 ਸਾਲ ਦਾ ਜਵਾਕ ਬੋਲਣਾ ਸ਼ੁਰੂ ਕਰ ਦਿੰਦਾ ਹੈ, ਪਰ ਹਾਲੇ ਵੀ ਉਹ ਊਂ ਆ ਹੀ ਕਹਿੰਦੀ। ਇੱਕੋ ਸ਼ਬਦ ਸੀ ਜੋ ਬੋਲਣਾ ਸਿੱਖੀ ਸੀ, ਉਹ ਸ਼ਬਦ ਸੀ ਬਾਈ।
ਜੋ ਅਰਜਨ ਲਈ ਵਰਤਦੀ ਸੀ। ਪਰ ਇਹ ਸ਼ਬਦ ਵੀ ਮਸਾਂ ਉਸਦੀ ਜ਼ੁਬਾਨ 'ਤੇ ਆਉਂਦਾ, ਜਿਵੇਂ ਸੰਘ ਤੱਕ ਆਉਣ ਵਾਲੀਆਂ ਸਾਰੀਆਂ ਨਾੜਾਂ ਨਾਲ ਲੜ ਝਗੜ ਕੇ ਮਸਾਂ ਤਾਲੂਏ ਤੱਕ ਪਹੁੰਚਦਾ ਹੋਵੇ। ਪਰ ਇਹ ਸ਼ਬਦ ਵੀ ਜ਼ੁਬਾਨ ਤੱਕ ਆਉਂਦਾ ਤਕਰੀਬਨ ਮਰ ਹੀ ਜਾਂਦਾ ਸੀ, ਟੁੱਟਦਾ ਬਿਖਰਦਾ। ਕਦੇ ਤਾਂ ਹਲਕੀ ਜਿਹੀ ਆਵਾਜ਼ ਵਿੱਚ ਇਕੱਲਾ ਆਈ ਸ਼ਬਦ ਹੀ ਬੁੱਲ੍ਹਾਂ ਤੋਂ ਬਾਹਰ ਕਦਮ ਰੱਖਦਾ ਸੀ। ਕਦੇ-ਕਦੇ ਬਾਈ ਸ਼ਬਦ ਵੀ ਨਿਕਲ ਜਾਂਦਾ, ਪਰ ਇੰਨੀ ਹੌਲੀ ਕਿ ਜਿਸ ਨੂੰ ਕੋਲ ਕੰਨ ਕਰ ਹੀ ਸੁਣਿਆ ਜਾ ਸਕਦਾ ਸੀ। ਬਚਨ ਕੌਰ ਬਥੇਰੇ ਓੜ-ਪੋੜ ਕਰਦੀ, ਜਿਵੇਂ ਕੋਈ ਦੱਸਦਾ ਉਹੀ ਚੀਜ਼ ਉਹਨੂੰ ਬਣਾ ਕੇ ਦਿੰਦੀ। ਕਿਸੇ ਨੇ ਕਹਿਣਾ, ਭੈਣੇ ਮਿਰਚਾਂ ਖਵਾ, ਉਹਦੇ ਨਾਲ ਜੀਭ ਪਤਲੀ ਹੋ ਜੂ। ਬਚਨ ਕੌਰ ਨੇ ਕੁੰਡੇ ਵਿੱਚ ਮਿਰਚਾਂ ਕੁੱਟ ਚਮਚੇ ਨਾਲ ਉਸ ਮਾਸੂਮ ਦੇ ਮੂੰਹ ਵਿੱਚ ਪਾ ਦੇਣੀਆਂ। ਨਸੀਰਾਂ ਦੀਆਂ ਚੀਕਾਂ ਨਿਕਲ ਜਾਣੀਆਂ। ਉਹ ਸੀ-ਸੀ ਕਰਨ ਲੱਗ ਜਾਂਦੀ। ਦੋਵੇਂ ਹੱਥ ਕੰਨਾਂ 'ਤੇ ਧਰ ਆਈ ਆਈ ਕਰਕੇ ਪਾਣੀ ਮੰਗਣ ਲੱਗਦੀ। ਉਹਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰਨੇ, ਪਰ ਉਸ ਤੋਂ ਬਹੁਤੇ ਹੰਝੂ ਬਚਨ ਕੌਰ ਦੀਆਂ ਅੱਖਾਂ ਵਿੱਚੋਂ ਵਗ ਪੈਣੇ। ਉਹਨੇ ਘੁੱਟ ਕੇ ਨਸੀਰਾਂ ਨੂੰ ਗਲ ਲਾ ਲੈਣਾ ਤੇ ਇੱਕ ਗੁੜ ਦੀ ਰੋੜੀ ਉਹਦੇ ਮੂੰਹ ਵਿੱਚ ਪਾ ਦੇਣੀ। ਨਸੀਰਾਂ ਰੋਂਦੀਆਂ ਅੱਖਾਂ ਦੇ ਨਾਲ ਬਚਨ ਕੌਰ ਨੂੰ ਵੇਂਹਦੀ ਰਹਿੰਦੀ। ਕਿਸੇ ਨੇ ਕਹਿਣਾ, ਭੈਣੇ ਇਹਨੂੰ ਕਾਵਾਂ ਦਾ ਜੂਠਾ ਖਵਾਇਆ ਕਰ। ਬਚਨ ਕੌਰ ਨੇ ਚੂਰੀ ਕੁੱਟ ਕੇ ਕੋਠੇ 'ਤੇ ਰੱਖ ਦੇਣੀ। ਜਦੋਂ ਕਿਸੇ ਕਾਂ ਨੇ ਉਸ ਵਿੱਚ ਠੂੰਗਾਂ ਮਾਰ ਦੇਣੀਆਂ, ਡੰਡੇ ਦੇ ਨਾਲ ਉਸ ਕਾਂ ਨੂੰ ਉਡਾ ਕੇ ਉਹ ਚੂਰੀ ਦੀ ਕੌਲੀ ਨਸੀਰਾਂ ਨੂੰ ਦੇ ਦੇਣੀ। ਜਨੌਰਾਂ ਵਾਸਤੇ ਘਰ ਦੇ ਕੌਲੇ 'ਤੇ ਰੱਖੇ ਠੀਕਰੇ ਵਿੱਚੋਂ ਜਨੌਰਾਂ ਦੇ ਜੂਠੇ ਪਾਣੀ ਦੀ ਬਾਟੀ ਭਰ ਨਸੀਰਾਂ ਨੂੰ ਪਿਆਉਣੀ। ਕਿਸੇ ਦੇ ਦੱਸਣ 'ਤੇ ਬਚਨ ਕੌਰ ਨੇ ਕੋਠਾ ਗੁਰੂ ਦੇ ਗੁਰਦੁਆਰੇ ਗੂੰਗਸਰ ਵਿਖੇ ਪੰਜ ਮੱਸਿਆ ਵੀ ਸੁੱਖੀਆਂ, ਪਰ ਨਾ ਤਾਂ ਰੱਬ ਹੀ ਮੰਨਿਆ ਤੇ ਨਾ ਹੀ ਓੜ-ਪੋੜ ਕਿਸੇ ਕੰਮ ਆਇਆ। ਉੱਧਰ ਅਰਜਨ ਨੂੰ ਇੱਕ ਵੱਖਰਾ ਸ਼ੌਂਕ ਚੁੰਬੜਿਆ ਸੀ, ਉਹ ਸੀ ਘੁਲਣ ਦਾ। ਆਥਣ ਵੇਲਾ ਹੋ ਕੇ ਉਹ ਪਿੰਡ ਦੇ ਬਾਹਰ ਬਾਰ-ਬਾਰ ਬਣੇ ਦੇਬੂ ਪਹਿਲਵਾਨ ਦੇ ਅਖਾੜੇ ਵਿੱਚ ਚਲਿਆ ਜਾਂਦਾ। ਮਾਂ ਵੱਲੋਂ ਦੁੱਧ ਮੁੱਖਣਾ ਪਾਲੇ ਅਰਜੁਨ ਦੇ ਪਿੰਡੇ ਵਿੱਚੋਂ ਮੱਖੀ ਤਿਲਕਦੀ ਸੀ। ਗੱਜ ਚੌੜੀ ਛਾਤੀ, ਹਿੱਕ ਵਿੱਚ ਸਾਨ੍ਹ ਜਿੰਨਾ ਜ਼ੋਰ। ਆਸੇ-ਪਾਸੇ ਦੇ ਪਿੰਡਾਂ ਵਿੱਚ ਉਸ ਦਾ ਨਾਂ ਉਦੋਂ ਗੂੰਜਿਆ ਸੀ ਜਦੋਂ ਉਹਨੇ ਗੁਰੂ ਕੀ ਢਾਬ ਮੇਲੇ ਵਾਲੀ ਛਿੰਝ ਵਿੱਚ ਜੱਗੂ ਭਲਵਾਨ ਦੀਆਂ ਗੋਡਣੀਆਂ ਲਵਾਈਆਂ ਸੀ ਤੇ 5 ਕਿੱਲੋ ਘਿਓ ਜਿੱਤਿਆ ਸੀ। ਪੂਰੇ ਇਲਾਕੇ ਵਿੱਚ ਉਸ ਦਾ ਨਾਂ ਉਦੋਂ ਬੋਲਣ ਲੱਗਿਆ ਜਦੋਂ ਕੇਰਾਂ ਮੁਕਤਸਰ ਮਾਘੀ ਦੇ ਮੇਲੇ 'ਤੇ ਉਹਨੇ ਗੱਜਣ ਪਹਿਲਵਾਨ ਨੂੰ ਹਰਾਇਆ ਸੀ। ਉਦੋਂ ਅਰਜਨ ਮਸਾਂ 15-16 ਸਾਲ ਦਾ ਸੀ ਤੇ ਗੱਜਣ 35 ਸਾਲ ਦਾ ਤੇ ਪੁਰਾਣਾ ਘੁਲਾਟੀਆ ਸੀ। ਬੜਾ ਨਾਂ ਸੀ ਗੱਜਣ ਦਾ ਮਾਲਵੇ ਵਿੱਚ। ਛੇਤੀ ਕੀਤੇ ਉਹਦੀ ਕੋਈ ਝੰਡੀ ਨਹੀਂ ਸੀ ਫੜਦਾ ਹੁੰਦਾ, ਪਰ ਅਰਜੁਨ ਨੇ ਉਹਨੂੰ ਐਸੇ ਧੋਬੀ ਪਟਕੇ ਦਿੱਤੇ ਸਨ ਕਿ ਉਹਦੀ ਢੂਹੀ ਲਵਾ ਹਿੱਕ 'ਤੇ ਚੜ੍ਹ ਬੈਠਾ। ਉਦੋਂ ਫਰੀਦਕੋਟੀਏ ਸਰਦਾਰਾਂ ਨੇ ਅਰਜਨ ਨੂੰ ਸੋਨੇ ਦਾ ਕੈਂਠਾ ਪਾਇਆ ਸੀ ਤੇ ਅਰਜਨ ਨੇ ਘਰ ਆ ਕੇ ਉਹ ਕੈਂਠਾ ਨਸੀਰਾਂ ਦੇ ਗਲ ਪਾ ਦਿੱਤਾ ਸੀ। ਨਸੀਰਾਂ ਭੱਜ-ਭੱਜ ਆਂਢ-ਗੁਆਂਢ ਸਭ ਨੂੰ ਇਹ ਕੈਂਠਾ ਦਿਖਾ ਆਈ ਸੀ। ਉਦੋਂ ਉਹ ਕੋਈ 6-7 ਸਾਲ ਦੀ ਸੀ।
ਕੈਂਠੇ ਨੂੰ ਹੱਥ ਲਾ ਲਾ ਸਭ ਨੂੰ ਦੱਸ ਰਹੀ ਸੀ, ਇਹ ਬਾਈ ਦਾ ਏ, ਬਾਈ ਨੇ ਜਿੱਤਿਆ। ਨਾਲੇ ਕੁਸ਼ਤੀ ਵਾਂਗੂ ਹੱਥ ਕਰ ਕਰ ਸਭ ਨੂੰ ਦੱਸ ਰਹੀ ਸੀ ਕਿ ਇਹ ਬਾਈ ਨੇ ਘੋਲ ਵਿੱਚ ਜਿੱਤਿਆ ਹੈ। ਨਸੀਰਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉਹ ਸਭ ਨੂੰ ਦਿਖਾ ਕੇ ਘਰ ਵੱਲ ਭੱਜੀ ਆ ਰਹੀ ਸੀ। ਅਚਾਨਕ ਆਪਣੀ ਡੰਗਰਾਂ ਵਾਲੀ ਹਵੇਲੀ ਕੋਲ ਆ ਕੇ ਉਹ ਅਰਜੁਨ ਦੇ ਚਾਚੇ ਮੰਗਲ ਸਿਉਂ ਦੀਆਂ ਲੱਤਾਂ ਦੇ ਨਾਲ ਆ ਵੱਜੀ। ਮੰਗਲ ਦੀਆਂ ਅੱਖਾਂ ਗੁੱਸੇ ਦੇ ਵਿੱਚ ਲਾਲ ਹੋ ਗਈਆਂ। ਨਸੀਰਾਂ ਥਰ-ਥਰ ਕੰਬਣ ਲੱਗੀ। ਉਹ ਮੰਗਲ ਮੂਹਰੇ ਦੋਵੇਂ ਹੱਥ ਜੋੜਨ ਲੱਗੀ। ਮੰਗਲ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਕਿੱਕਰ ਦੀ ਟਾਹਣੀ ਫੜੀ ਹੋਈ ਸੀ। ਉਹਨੇ ਚਾਰ ਪੰਜ ਵਾਰ ਟਾਹਣੀ ਨਸੀਰਾਂ ਦੀ ਲੱਤ 'ਤੇ ਮਾਰੀ। ਉਹਦੇ ਪੂਰੇ ਸਰੀਰ ਵਿੱਚ ਇੱਕ ਦਰਦ ਦੀ ਲਹਿਰ ਦੌੜ ਗਈ। ਸਰੀਰ ਵਿੱਚ ਪੈਰਾਂ ਤੋਂ ਸਿਰ ਤੱਕ ਕੰਬਣੀ ਛਿੜ ਗਈ, ਜਿਵੇਂ ਕਿਸੇ ਨੇ ਖੜ੍ਹੇ ਪਾਣੀ ਵਿੱਚ ਪੱਥਰ ਮਾਰਿਆ ਹੋਵੇ ਤੇ ਉਹਦੇ ਵਿੱਚੋਂ ਗੋਲ-ਗੋਲ ਅਨੇਕਾਂ ਤਰੰਗਾਂ ਚਾਰੇ ਪਾਸੇ ਦੌੜ ਗਈਆਂ ਹੋਣ। ਨਸੀਰਾਂ ਰੋਂਦੀ ਹੋਈ ਘਰ ਵੱਲ ਭੱਜ ਗਈ। ਉਹ ਭੱਜ ਕੇ ਜਾ ਕੇ ਬਚਨ ਕੌਰ ਨੂੰ ਚਿੰਬੜ ਗਈ। ਬਚਨ ਕੌਰ ਪੁੱਛ ਰਹੀ ਸੀ, ਧੀਏ ਦੱਸ ਤਾਂ ਸਹੀ ਕੀ ਹੋਇਆ? ਪਰ ਉਹ ਰੋਂਦੀ ਰੋਂਦੀ ਬਾਹਰ ਗੇਟ ਵੱਲ ਹੱਥ ਕਰੀ ਜਾ ਰਹੀ ਸੀ, ਨਾਲ ਕੁਝ ਕਹਿਣ ਦਾ ਯਤਨ ਕਰ ਰਹੀ ਸੀ, ਊਂ ਆਂ, ਤੇ ਇੱਕ ਹੱਥ ਆਪਣੀ ਲੱਤ 'ਤੇ ਰੱਖਦੀ ਈਂ ਈਂ ਕਰ ਰਹੀ ਸੀ। ਬਚਨ ਕੌਰ ਨੇ ਜਦੋਂ ਉਹਦੀ ਸਲਵਾਰ ਦਾ ਪੌਂਚਾ ਥੋੜ੍ਹਾ ਜਿਹਾ ਉਤਾਂਹ ਕੀਤਾ, ਉਸ ਵਿੱਚੋਂ ਖੂਨ ਸਿੰਮਿਆ ਹੋਇਆ ਸੀ। ਇੱਕ ਦੋ ਕੰਡਿਆਲੀ ਸੂਲਾਂ ਹਾਲੇ ਵੀ ਉਸਦੀ ਲੱਤ ਵਿੱਚ ਖੁੱਭੀਆਂ ਹੋਈਆਂ ਸਨ। ਅਸਲ ਵਿੱਚ ਜਦੋਂ ਮੰਗਲ ਸਿਉਂ ਨੇ ਉਹਦੇ ਕੰਡਿਆਲੀ ਕਿੱਕਰ ਦੀ ਟਾਹਣੀ ਲੱਤ 'ਤੇ ਮਾਰੀ ਸੀ, ਕਿੰਨੀਆਂ ਹੀ ਤਿੱਖੀਆਂ ਸੂਲਾਂ ਉਹਦੀ ਮਲੂਕ ਚਮੜੀ ਨੂੰ ਵਿੰਨ੍ਹ ਗਈਆਂ ਸਨ ਤੇ ਇੱਕ ਦੋ ਸੂਲਾਂ ਉਹਦੀ ਲੱਤ ਵਿੱਚ ਖੁੱਭ ਕੇ ਵਿੱਚੇ ਹੀ ਟੁੱਟ ਗਈਆਂ ਸੀ। ਨੀ ਤੂੰ ਕਿਹੜੇ ਕੰਡਿਆਂ ਵਿੱਚ ਡਿੱਗ ਪਈ? ਕਿੰਨੀ ਵਾਰੀ ਕਿਹਾ ਘੱਟ ਭੱਜਿਆ ਕਰ। ਬਚਨ ਕੌਰ ਉਸ ਦੀ ਲੱਤ ਵਿੱਚੋਂ ਦੋ ਸੂਲਾਂ ਕੱਢ ਕੇ ਉਸਦਾ ਮੱਥਾ ਚੁੰਮਦੀ ਹੋਈ ਬੋਲੀ। ਪਰ ਨਸੀਰਾਂ ਹਾਲੇ ਵੀ ਦੋਵੇਂ ਹੱਥ ਹਿਲਾ ਕੇ ਕੁਝ ਸਮਝਾਉਣ ਦਾ ਯਤਨ ਕਰ ਰਹੀ ਸੀ, ਜਿਵੇਂ ਜਾਲ ਵਿੱਚ ਫਸਿਆ ਪੰਛੀ ਖੁਦ ਨੂੰ ਛੁਡਾਉਣ ਦੇ ਲਈ ਫੜਫੜਾ ਕੇ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੋਵੇ, ਉਵੇਂ ਨਸੀਰਾਂ ਬਚਨ ਕੌਰ ਨੂੰ ਦੱਸਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਕੰਡਿਆਂ ਵਿੱਚ ਨਹੀਂ ਡਿੱਗੀ, ਇਹ ਤਾਂ ਚਾਚੇ ਨੇ ਮੈਨੂੰ ਮਾਰਿਆ ਹੈ। ਪਰ ਬਚਨ ਕੌਰ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਨਸੀਰਾਂ ਨੇ ਅੱਖਾਂ ਭਰ ਲਈਆਂ। ਰੱਬ ਵੀ ਕਿੱਡੀ ਵੱਡੀ ਬੇਇਨਸਾਫੀ ਕਰ ਗਿਆ ਸੀ ਉਸ ਨਾਲ। ਉਹ ਆਪਣਾ ਦੁੱਖ ਬੋਲ ਕੇ ਵੀ ਨਹੀਂ ਦੱਸ ਸਕਦੀ ਸੀ। ਰਾਤ ਉਸੇ ਤਰ੍ਹਾਂ ਬੀਤ ਗਈ। ਅਗਲੀ ਸਵੇਰ ਜਦੋਂ ਬਚਨ ਕੌਰ ਨੇ ਨਸੀਰਾਂ ਨੂੰ ਉੱਠ ਕੇ ਕਿਹਾ, ਜਾ ਆਪਣੇ ਚਾਚੇ ਨੂੰ ਚਾਹ ਫੜਾ, ਅਰਜੁਨ ਤਾਂ ਅੱਜ ਕਿਤੇ ਘੁਲਣ ਦੰਗਲ ਆ ਕਿਤੇ ਉੱਥੇ ਗਿਆ ਹੋਇਆ ਹੈ, ਉਹ ਤਾਂ ਮੂੰਹ ਹਨੇਰੇ ਦਾ ਨਿਕਲਿਆ ਹੋਇਆ ਹੈ। ਚਾਚੇ ਦਾ ਨਾਂ ਸੁਣਦਿਆਂ ਨਸੀਰਾਂ ਫਿਰ ਤੋਂ ਰੋ ਪਈ। ਉਹਨੇ ਆਪਣੀ ਲੱਤ, ਜਿਸ ਵਿੱਚੋਂ ਬੀਤੀ ਸ਼ਾਮ ਬਚਨ ਕੌਰ ਨੇ ਸੂਲਾਂ ਕੱਢੀਆਂ ਸੀ, ਬਚਨ ਕੌਰ ਮੂਹਰੇ ਕਰ ਦਿੱਤੀ।
ਬਚਨ ਕੌਰ ਦੇ ਸੱਤੀ ਕੱਪੜੀ ਅੱਗ ਲੱਗ ਗਈ। ਮੂੰਹ ਗੁੱਸੇ ਦੇ ਵਿੱਚ ਲਾਲ ਹੋ ਗਿਆ ਕਿ ਮੰਗਲ ਦਾ ਇਹਨੇ ਮਾਸੂਮ ਨੇ ਕੀ ਮਾੜਾ ਕੀਤਾ? ਇਹ ਤਾਂ ਪਹਿਲਾਂ ਹੀ ਰੱਬ ਦੀ ਮਾਰੀ ਆ। ਬਚਨ ਕੌਰ ਨੂੰ ਪਤਾ ਨਹੀਂ ਸੀ ਕਿ ਮੰਗਲ ਉਹਨੂੰ ਮਾੜਾ ਸਮਝਦਾ ਹੈ। ਉਹਨੂੰ ਤਾਂ ਲੱਗਦਾ ਸੀ ਜਿਵੇਂ ਅਰਜਨ ਦਾ ਮੋਹ ਕਰਦਾ, ਨਸੀਰਾਂ ਦਾ ਵੀ ਕਰਦਾ ਹੋਊ, ਕਿਉਂਕਿ ਅਰਜਨ ਨੇ ਅੱਜ ਤੱਕ ਆਪਣੀ ਮਾਂ ਨੂੰ ਘਰ ਆ ਕੇ ਨਹੀਂ ਦੱਸਿਆ ਸੀ ਜੋ ਉਹਦਾ ਚਾਚਾ ਨਸੀਰਾਂ ਬਾਰੇ ਬੋਲ ਕਬੋਲ ਬੋਲਦਾ ਹੈ। ਬਚਨ ਕੌਰ ਨੇ ਨਸੀਰਾਂ ਨੂੰ ਉਂਗਲ ਲਾਇਆ ਤੇ ਸਿੱਧੀ ਆਪਣੇ ਡੰਗਰਾਂ ਵਾਲੇ ਬਾੜੇ ਜਾ ਵੱਜੀ। ਜਾ ਕੇ ਗੁੱਸੇ ਵਿੱਚ ਮੰਗਲ ਨੂੰ ਬੋਲੀ, ਮੰਗਲਾ, ਕਿਉਂ ਮਾਰਿਆ ਜਵਾਕੜੀ ਨੂੰ? ਜਦ ਮੰਗਲ ਨੇ ਗੁੱਸੇ ਦੇ ਨਾਲ ਨਸੀਰਾਂ ਵੱਲ ਵੇਖਿਆ ਤਾਂ ਉਹ ਡਰ ਕੇ ਬਚਨ ਕੌਰ ਦੀਆਂ ਲੱਤਾਂ ਮਗਰ ਲੁੱਕ ਗਈ। ਕੁੜੀ ਨੂੰ ਕੀ ਅੱਖਾਂ ਕੱਢਦਾ, ਇੱਧਰ ਮੈਨੂੰ ਦੱਸ, ਤੇਰਾ ਕੀ ਮਾੜਾ ਕੀਤਾ ਇਹਨੇ? ਭਾਬੀ, ਇਹ ਮੁਸਲੇ ਨਹੀਂ ਕਿਸੇ ਦੇ ਸਕੇ ਹੁੰਦੇ। ਇਹ ਆਪਦਾ ਪਿਓ ਖਾ ਗਈ, ਮਾਂ ਨੂੰ ਨਿਗਲ ਗਈ, ਹੁਣ ਤੂੰ ਇਸ ਡੈਣ ਨੂੰ ਦੁੱਧ ਪਿਲਾ ਰਹੀ ਏਂ। ਇਹ ਸੱਪਣੀ ਬਣ ਆਪਾਂ ਨੂੰ ਡੱਸੂ, ਫੇਰ ਪਤਾ ਲੱਗੂ। ਬਚਨ ਕੌਰ ਦੀਆਂ ਅੱਖਾਂ ਭਰ ਆਈਆਂ। ਵੇ ਤੂੰ ਕਦੇ ਇਹਦੀ ਅੱਖਾਂ ਵਿੱਚ ਇਸ ਦਾ ਦਰਦ ਦੇਖਿਆ? ਵੇ ਇਹਨੂੰ ਤਾਂ ਮਾਂ ਪਿਓ ਦਾ ਪਿਆਰ ਵੀ ਨਹੀਂ ਮਿਲਿਆ ਤੇ ਦੂਜਾ ਰੱਬ ਨੇ ਇਹਨੂੰ ਜ਼ਬਾਨ ਵੀ ਨਹੀਂ ਦਿੱਤੀ। ਇਹ ਤਾਂ ਬੋਲ ਕੇ ਨਹੀਂ ਦੱਸ ਸਕਦੀ ਜੇ ਇਹਦਾ ਕੁਝ ਦੁਖਦਾ ਵੀ ਹੋਵੇ। ਉੱਥੇ ਕਿੰਨੇ ਹੀ ਲੋਕ ਇਕੱਠੇ ਹੋ ਗਏ ਸਨ ਜੋ ਮੰਗਲ ਨੂੰ ਬੁਰਾ ਭਲਾ ਕਹਿ ਰਹੇ ਸਨ। ਮੰਗਲ ਚੁੱਪਚਾਪ ਸੁਣ ਰਿਹਾ ਸੀ। ਫੇਰ ਬਚਨ ਕੌਰ ਨੇ ਆਖਰੀ ਬੋਲ ਬੋਲੇ, ਜੇ ਅੱਜ ਤੋਂ ਬਾਅਦ ਤੂੰ ਇਸ ਮਾਸੂਮ ਨੂੰ ਕੁਝ ਕਿਹਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ ਮੰਗਲਾ। ਚੱਲ ਨਸੀਰਾਂ, ਘਰ ਚੱਲੀਏ, ਅੱਜ ਤੋਂ ਬਾਅਦ ਤੂੰ ਇਸ ਨੂੰ ਨਹੀਂ ਬੁਲਾਉਣਾ। ਤੇ ਉਂਗਲ ਲਾ ਕੇ ਨਸੀਰਾਂ ਨੂੰ ਘਰ ਲੈ ਆਈ। ਉੱਧਰ ਲੋਕਾਂ ਦੇ ਵਿੱਚ ਹੋਈ ਇਸ ਬੇਇੱਜ਼ਤੀ ਨੇ ਮੰਗਲ ਅੰਦਰ ਗੁੱਸੇ ਦੇ ਭਾਂਬੜ ਬਾਲ ਦਿੱਤੇ ਸਨ। ਹੁਣ ਉਹ ਆਪਣੀ ਬੇਇੱਜ਼ਤੀ ਦਾ ਬਦਲਾ ਲੈਣਾ ਚਾਹੁੰਦਾ ਸੀ, ਪਰ ਉਹਨੂੰ ਕੋਈ ਰਾਹ ਨਹੀਂ ਸੀ ਲੱਭ ਰਿਹਾ। ਵਕਤ ਬੀਤਣ ਲੱਗਾ। ਮੰਗਲ ਨਵੀਆਂ-ਨਵੀਆਂ ਸਕੀਮਾਂ ਘੜਨ ਲੱਗਾ ਜਿਸ ਨਾਲ ਉਹ ਨਸੀਰਾਂ ਤੋਂ ਬਦਲਾ ਲੈ ਸਕੇ। ਹੁਣ ਨਸੀਰਾਂ ਨੇ ਬਚਨ ਕੌਰ ਦੇ ਨਾਲ ਸਾਰਾ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ ਸੀ। ਚੁੱਲ੍ਹਾ ਚੌਂਕਾ ਸਾਰਾ ਹੁਣ ਨਸੀਰਾਂ ਹੀ ਸਾਂਭਦੀ ਸੀ। ਭਾਵੇਂ ਉਹ ਹਾਲੇ 10-12 ਸਾਲ ਦੀ ਹੀ ਸੀ, ਪਰ ਕੰਮ ਕਿਸੇ ਸੁਆਣੀ ਵਾਂਗ ਰੀਝ ਦੇ ਨਾਲ ਕਰਦੀ ਸੀ। ਪਰ ਸ਼ਾਇਦ ਹਲੇ ਵਿਓ ਮਾਤਾ ਨੇ ਉਹਦੇ ਮੱਥੇ 'ਤੇ ਬੜਾ ਕੁਝ ਲਿਖਿਆ ਹੋਇਆ ਸੀ। ਐਸੇ ਝੱਖੜ ਉਹਦੀ ਜ਼ਿੰਦਗੀ ਵਿੱਚ ਆਉਣੇ ਬਾਕੀ ਸਨ ਜੋ ਆਉਣ ਵਾਲੇ ਵਕਤ ਦੀ ਬੁੱਕਲ ਵਿੱਚ ਪਲ ਰਹੇ ਸਨ, ਜਿਨ੍ਹਾਂ ਐਦਾਂ ਨਸੀਰਾਂ ਦੀ ਜ਼ਿੰਦਗੀ ਵਿੱਚ ਝੁੱਲਣਾ ਸੀ ਕਿ ਝਾੜ ਦੇਣਾ ਸੀ ਉਹਦੀ ਜ਼ਿੰਦਗੀ ਦੇ ਵਿੱਚੋਂ ਇੱਕ ਇੱਕ ਖੁਸ਼ੀ ਦਾ ਪੱਤਾ। ਅਰਜੁਨ ਇੱਕ ਵਾਰ ਅੰਮ੍ਰਿਤਸਰ ਗਏ ਨੇ, ਉਹਨੂੰ ਬਾਹਲੀਆਂ ਸੋਹਣੀਆਂ ਕੱਚ ਦੀਆਂ ਚੂੜੀਆਂ ਲਿਆ ਕੇ ਦਿੱਤੀਆਂ, ਲਾਲ ਤੇ ਹਰੀਆਂ, ਬਾਹਲੀਆਂ ਹੀ ਸੋਹਣੀਆਂ, ਜਮਾਂ ਨਸੀਰਾਂ ਦੇ ਮੇਚ ਦੀਆਂ, ਜਿਵੇਂ ਕੋਲ ਖੜ੍ਹ ਕੇ ਮੇਚ ਲਿਆ ਹੋਵੇ। ਨਸੀਰਾਂ ਦੋਵੇਂ ਬਾਹਾਂ ਦੇ ਵਿੱਚ ਪਾ ਕੇ ਛਣਕਾ ਛਣਕਾ ਕੇ ਅਰਜਨ ਨੂੰ ਦਿਖਾ ਰਹੀ ਸੀ, ਬਾਈ ਇਹ ਦੇਖੋ। ਉਹ ਕਹਿ ਰਹੀ ਸੀ, ਬਾਈ ਇਹ ਦੇਖੋ ਛਣਕਦੀਆਂ। ਫਿਰ ਉਹ ਅਰਜਨ ਨੂੰ ਚੰਬੜ ਗਈ। ਉਹਦਾ ਸਿਰ ਅਰਜਨ ਦੀ ਛਾਤੀ ਤੱਕ ਹੀ ਪਹੁੰਚਦਾ ਸੀ। ਉਹਨੇ ਦੋਵੇਂ ਬਾਹਾਂ ਅਰਜੁਨ ਦੇ ਲੱਕ ਉੱਤੋਂ ਦੀ ਵਲ ਲਈਆਂ, ਰੋ ਰੋ ਕੇ ਹਿੱਕ ਕੋਲੋਂ ਅਰਜੁਨ ਦਾ ਝੱਗਾ ਭਿਉਂ ਦਿੱਤਾ।
ਅਰਜਨ ਉਸਦੇ ਸਿਰ ਵਿੱਚ ਪੋਲੀ ਜਿਹੀ ਮਾਰਦਾ ਹੋਇਆ ਬੋਲਿਆ, "ਹੈਂ, ਕਮਲੀ ਨਾ ਹੋਵੇ ਤਾਂ ਰੋਂਦੀ ਕਿਉਂ ਆ?" ਪਤਾ ਨਹੀਂ ਅੱਜ ਉਹਨੂੰ ਆਪਣੀ ਮਾਂ ਯਾਦ ਆਈ ਸੀ ਜਾਂ ਅਰਜਨ ਵਿੱਚੋਂ ਪਿਓ ਦਿਸਿਆ ਸੀ, ਜਿਹੜਾ ਉਹਨੇ ਕਦੇ ਦੇਖਿਆ ਹੀ ਨਹੀਂ ਸੀ। ਦੇਖੀ ਤਾਂ ਮਾਂ ਵੀ ਨਹੀਂ ਸੀ ਉਦੋਂ, ਮਸਾਂ ਸਾਲ ਡੇਢ ਸਾਲ ਦੀ ਤਾਂ ਸੀ ਉਹ। ਪਰ ਲੋਕਾਂ ਤੋਂ ਸੁਣਿਆ ਸੀ ਉਹਦੀ ਮਾਂ ਫਾਤਮਾ ਨੇ ਪੈਰਾਂ ਵਿੱਚੋਂ ਝਾਂਜਰਾਂ ਤੇ ਹੱਥਾਂ ਵਿੱਚੋਂ ਵੰਗਾਂ ਕਦੇ ਨਹੀਂ ਸੀ ਲਾਹੀਆਂ। ਫਿਰ ਉਹ ਅਰਜੁਨ ਦੇ ਸਾਹਮਣੇ ਦੋਨੋਂ ਮੁੱਠੀਆਂ ਬੰਦ ਕਰਕੇ ਬਾਹਾਂ ਹਿਲਾਉਣ ਲੱਗੀ, ਜਿਵੇਂ ਕੁਝ ਦੱਸਣਾ ਚਾਹੁੰਦੀ ਹੋਵੇ, ਤੇ ਵੰਗਾਂ ਛਣਕਾ ਕੇ ਉਹਨੇ ਅਰਜਨ ਨੂੰ ਸਮਝਾ ਵੀ ਦਿੱਤਾ ਕਿ ਅੱਜ ਇਹ ਵੰਗਾਂ ਮਿਲੀਆਂ, ਐਦਾਂ ਲੱਗਦਾ ਜਿਵੇਂ ਮਾਂ ਮਿਲ ਗਈ ਹੁੰਦੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਨਸੀਰਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਔਕੜਾਂ ਆਉਂਦੀਆਂ ਨੇ। ਹੋਰ ਕਿਹੜੀਆਂ-ਕਿਹੜੀਆਂ ਔਕੜਾਂ ਦਾ ਸਾਹਮਣਾ ਨਸੀਰਾਂ ਨੂੰ ਕਰਨਾ ਪੈਂਦਾ ਹੈ, ਜਾਣਨ ਦੇ ਲਈ ਸੁਣੋ ਕਹਾਣੀ ਦਾ ਅਗਲਾ ਭਾਗ। ਕਹਾਣੀ ਸੁਣਨ ਲਈ ਧੰਨਵਾਦ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ।